ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਜਿਸ ਰੱਬ ਦਾ ਦਿੱਤਾ ਹੋਇਆ ਇਹ ਸਰੀਰ ਤੇ ਮਨ ਹੈ, ਇਹ ਸਾਰਾ ਤਨ ਪਦਾਰਥ ਹੈ, ਉਹੀ ਰੱਬ ਸੁਚੱਜਾ ਤੇ ਸਿਆਣਾ ਹੈ। ਜਦੋਂ ਉਹ ਸਾਡਾ ਦੁੱਖ ਸੁੱਖ ਸੁਣਦਾ ਹੈ, ਉਦੋਂ ਸਾਡੀ ਹਾਲਤ ਚੰਗੀ ਹੋ ਜਾਂਦੀ ਹੈ। ਜਿੰਦ ਦੀ ਅਰਦਾਸ ਇੱਕ ਪਰਮਾਤਮਾ ਦੇ ਕੋਲ ਹੀ ਮੰਨੀ ਜਾਂਦੀ ਹੈ। ਰੱਬ ਤੋਂ ਬਿਨਾਂ ਦੂਜੇ ਯਤਨਾਂ ਦਾ ਮੁੱਲ ਇੱਕ ਤਿਲ ਜਿਤਨਾ ਵੀ ਨਹੀਂ ਹੈ। ਨਾਮ ਇੱਕ ਐਸਾ ਹੀਰਾ ਹੈ ਜਿਹਦੀ ਕੀਮਤ ਨਹੀਂ ਪਾਈ ਜਾ ਸਕਦੀ। ਗੁਰੂ ਨੇ ਜਿਹਨੂੰ ਇਹ ਨਾਮ ਮੰਤਰ ਦੇ ਦਿੱਤਾ, ਉਹ ਮਨੁੱਖ ਵਿਕਾਰਾਂ ਵਿੱਚ ਡਿੱਗਦਾ ਨਹੀਂ, ਡੋਲਦਾ ਨਹੀਂ ਤੇ ਉਹ ਮੁਕੰਮਲ ਤੌਰ ਤੇ ਮਾਇਆ ਵੱਲੋਂ ਸੰਤੋਖੀ ਰਹਿੰਦਾ ਹੈ। ਜਿਸ ਬੰਦੇ ਨੂੰ ਗੁਰੂ ਪਾਸੋਂ ਨਾਮ ਹੀਰਾ ਮਿਲ ਜਾਂਦਾ ਹੈ, ਉਸ ਦੇ ਅੰਦਰੋਂ ਮੇਰਾ ਤੇਰਾ ਕਰਨ ਵਾਲੇ ਸਾਰੇ ਵਿਤਕਰਿਆਂ ਦੀ ਗੱਲ ਮੁੱਕ ਜਾਂਦੀ ਹੈ। ਉਸ ਬੰਦੇ ਨੂੰ ਹਰ ਪਾਸੇ ਰੱਬ ਹੀ ਦਿਸਦਾ ਹੈ। ਜਿਵੇਂ ਗਹਿਣਿਆਂ ਨੂੰ ਪਿਘਲਾ ਕੇ ਸੋਨਾ ਬਣਾ ਦਿੱਤਾ ਜਾਏ, ਪਰ ਸੋਨਾ ਤਾਂ ਉਹਨਾਂ ਗਹਿਣਿਆਂ ਵਿੱਚ ਹੀ ਹੈ। ਜਿਹਦੇ ਅੰਦਰ ਰੱਬ ਦੀ ਜੋਤ ਦਾ ਪ੍ਰਕਾਸ਼ ਹੋ ਜਾਂਦਾ ਹੈ, ਉਹਦੇ ਅੰਦਰ ਆਤਮਿਕ ਅਡੋਲਤਾ ਦਾ ਆਨੰਦ ਪੈਦਾ ਹੋ ਜਾਂਦਾ ਹੈ। ਉਹਨੂੰ ਹਰ ਥਾਂ ਸ਼ੋਭਾ ਮਿਲਦੀ ਹੈ ਤੇ ਉਹਦੇ ਹਿਰਦੇ ਵਿੱਚ ਸਿਫਤ ਸਲਾਹ ਦੀ ਬਾਣੀ ਦੇ ਵਾਜੇ ਵੱਜਦੇ ਨੇ।